ਹਾਂਜੀ,
ਮਨ ਮੇਰੇ ਤਿਨ ਕੀ ਓਟ ਲੈ, ਮਨ ਤਨ ਆਪਣਾ ਤਿੰਨ ਜਨ ਦੇ।
ਜਿਹੜੇ ਪੂਰੇ ਹਜੂਰੇ ਰਹਿੰਦੇ ਨੇ ਜਿਹੜੇ।
ਕਹੋ Nanak ਸੇ ਜਨ ਪੂਰੇ। ਮਨ ਮੇਰੇ ਤਿਨ ਕੀ ਓਟ ਲੈ,
ਮਨ ਮੇਰੇ ਨਹੀਂ ਕੀ ਓਟ ਲੈ, ਪਰ ਓਟ ਕਿਹਦੀ ਜਾਈ? ਜਿਹੜੇ ਆਠ ਪਹਿਰ ਪ੍ਰਭ ਬਸੇ ਹਜੂਰੇ,
ਇਹ ਜਾਂ ਪੂਰੇ ਨੇ ਜਿਹੜੇ।
ਆਠ ਪਹਿਰ ਪ੍ਰਭ ਵਸੈ ਹਜੂਰੇ।
ਜਿਹੜੇ ਪ੍ਰਭ ਨਾਲ ਅੱਠੇ ਪਹਿਰ ਬਸਦੇ ਨੇ ਉਹਦੀ ਓਟ ਲਿਓ। ਸੱਚ ਦੀ ਓਟ ਚੰਗੀ ਹੁੰਦੀ ਹੈ, ਭਾਣੇ ਦੀ ਓਟ ਲਿਓ, ਬਾਕੀ ਓਟ ਨਾ ਲਿਓ, ਝੂਠੀ ਓਟ ਨਾ ਲੈ ਲਿਓ, ਸੱਚ ਦੀ ਓਟ ਲੈ ਲਿਓ। ਇਹ ਗੱਲ ਕਹੀ ਹੈ ਗੁਰਸਿੱਖਾਂ ਨੂੰ। ਗੁਰ ਸਤਿਗੁਰ ਕੇ ਜਿਹੜੇ ਸਿੱਖ ਸੀ, ਇੱਕ ਸਿੱਖ ਸੀ, ਇੱਕ ਗੁਰ ਸਤਿਗੁਰ ਕੇ ਸਿੱਖ ਸੀ। ਜਿਹੜੇ ਗੁਰੂ ਕਾ ਜੁੜੇ ਹੋਏ ਸਿੱਖਿਆ ਲੈ ਰਹੇ ਤੇ ਉਹ ਗੁਰ ਸਤਿਗੁਰ ਦੇ ਸਿੱਖ ਸੀ, ਬਾਕੀ ਸਿੱਖ ਹੋਰ ਬਥੇਰੇ ਸੀ ਜਿਹੜੇ ਜੁੜ ਕੇ ਨਾ ਸ੍ਰੀ ਚੰਦ ਨਾਲ, ਦੋਹਾਂ ਨਾਲ, ਤੀਆਂ ਨਾਲ, ਬਾਹਰ ਉਹਨਾਂ ਦਰਬਾਰਾਂ ਨਾਲ ਕੱਚੇ ਪਿੱਲੇ।
ਰਾਮ ਰਾਏ ਦੀ ਜਿਹੜੀ ਗੱਦੀ ਚੱਲਦੀ ਉਹਦੀ ਪੰਜਾਬ ਕੋਲ ਬੈਠੀ ਉਹਦੇ ਤੋਂ ਗੱਦੀ ਚੱਲਦੀ।
ਰਾਮ ਰਾਏ ਦੀ ਗੱਦੀ ਬਾਅਦ ਚ ਚੱਲੀ ਹੈ,
ਹੂੰ
ਪੰਜਵੇਂ ਪਾਤਸ਼ਾਹ ਵੇਲੇ ਦੀ ਹੈ, ਬਾਅਦ ਚੱਲੀ ਹੈ, ਦਸਮ ਪਾਤਸ਼ਾਹ ਵੇਲੇ ਸੀ ਉਹ।
ਹੂੰ ਹਾਂ, ਫਿਰ ਦੀ ਚੱਲਦੀ ਰਹੀ।
ਹਾਂ, ਪਿਰਥੀ ਦੀ ਚੱਲਦੀ ਹੈ, ਪਿਰਥੀ ਦੀ ਗੱਲ ਹੈ।
ਮਨ ਮੇਰੇ ਤਿਨ ਕੀ ਓਟ ਲੈ, ਮਨ ਤਨ ਆਪਣਾ ਤਿੰਨ ਜਨ ਦੇ।
ਮਨ ਮੇਰੇ ਤਿੰਨ ਕੀ ਓਟ ਲੈ, ਮਨ ਤਾਂ ਆਪਣਾ ਤਿੰਨ ਜਾਂ ਪਿਰਥੀਏ ਨਾਲ ਨਾ ਖੜੀ, ਇੱਧਰ ਖੜੀ। ਮੈਂ ਕਿਹਾ ਮੈਂ ਕਿਹਦੀ ਓਟ ਲੈ? ਭਗਤਾਂ ਦੀ ਓਟ ਲੈ, ਜਿਹਨਾਂ ਦੀ ਬਾਣੀ ਰਚੀ ਹੈ। ਆਪਣੇ ਮਨ ਨੂੰ ਕਹੇ ਇਹਨਾਂ ਦੀ ਓਟ 'ਚ ਰਹਿ, ਇਹਨਾਂ ਇਹ ਧੜੇ 'ਚ ਰਹਿ,
ਨਹੀਂ ਤਾਂ
ਸੱਚ ਵਾਲੇ ਧੜੇ 'ਚ ਰਹਿ। ਜਿਨ੍ਹਾਂ ਦਾ ਧੜਾ ਸੱਚ ਨਾਲ ਹੈ ਉਹ ਧੜੇ 'ਚ ਹੋ ਜਾ। ਤਿੰਨ ਕੀ ਓਟ ਲੈ ਲੈ, ਮਨ ਤਨ ਆਪਣਾ ਤਿੰਨ ਜਾਂਦੇ, ਉਹਨਾਂ ਨੂੰ ਮਨ ਤਨ ਦੇ ਕੇ ਉਹਨਾਂ ਦੇ ਧੜੇ 'ਚ ਹੋ ਜਾ, ਸੱਚ ਵਾਲਾ ਧੜਾ ਕਬੂਲ ਕਰ ਲੈ।
ਜਿਨੀ ਜਨ ਆਪਣਾ ਪ੍ਰਭੂ ਪਛਾਤਾ, ਸੋ ਜਨ ਸਰਬ ਥੋਕ ਕਾ ਦਾਤਾ।
ਜਿਨ ਜਨ ਆਪਣਾ ਪ੍ਰਭੂ ਪਛਾਤਾ, ਜਿਹਨੇ ਆਪਣਾ ਪ੍ਰਭੂ ਪਛਾਣ ਲਿਆ, ਸੋ ਸਰਬ ਥੋਕ ਕਾ ਦਾਤਾ। ਉਹਦੇ ਕੋਲ ਸਾਰੀਆਂ ਦਾਤਾਂ ਨੇ। ਸਾਰੀਆਂ ਦਾਤਾਂ ਕਿੱਥੇ ਹੁੰਦੀਆਂ? ਨਾਮ 'ਚ ਹੁੰਦੀਆਂ ਨੇ। ਜਿਹਦੇ ਕੋਲ ਨਾਮ ਉਹਦੇ ਕੋਲ ਸਾਰੀਆਂ ਦਾਤਾਂ। ਸਰਬ ਥੋਕ ਕਾ ਦਾਤਾ ਉਹ ਕਿਵੇਂ ਸਰਬ ਥੋਕ ਕਾ ਦਾਤਾ? ਜੇ ਸੰਤੋਖ ਆ ਜਾਊਗਾ ਸਰਬ ਥੋਕ ਕਾ ਦਾਤਾ। ਮਾਇਆ ਦੀਆਂ ਦਾਤਾਂ ਤਾਂ ਸੰਤੋਖ ਜੇ ਪਈਆਂ ਨੇ।
ਹੂੰ
ਮਾਇਆ ਦੀ ਭੁੱਖ ਤਾਂ ਭੁੱਖਿਆਂ ਦੀ ਭੁੱਖ ਤਾਂ ਉਤਰਦੀ ਨਹੀਂ, ਭੁੱਖਿਆਂ ਦੀ ਭੁੱਖ ਨਹੀਂ ਉਤਾਰੀ ਜਾ ਸਕਦੀ ਬਿਨਾਂ ਸੰਤੋਖ ਨਹੀਂ ਕਹੂ।
ਨਾ ਰਾਜਾ।
ਸੰਤੋਖ ਦੇ ਦੋ ਉਹਨੂੰ, ਸਰਬ ਥੋਕ ਆ ਗਿਆ ਉਹਦੇ ਕੋਲ। ਸਰਬ ਥੋਕ ਕੇ ਦਾਤੇ ਨੂੰ ਉਹ ਕਰਦੇ ਨੇ,
ਹੂੰ
ਇਹਦੇ ਅਰਥਾਂ ਨੂੰ ਅਨਰਥ ਕਰ ਲੈਂਦੇ ਨੇ। ਆ ਦੇਖੋ ਜੀ, ਸਰਬ ਥੋਕ ਕਾ ਦਾਤਾ,
ਹੂੰ
ਅਰਥਾਂ ਦੇ ਅਨਰਥ ਕਰਕੇ ਇੱਥੋਂ ਪਰੇ ਹੋ ਜਾਂਦੇ ਨੇ। ਭੁੱਖਿਆ ਭੁੱਖ ਨਾ ਉਤਰੇ ਫਿਰ ਉੱਥੇ ਕੀ ਕਰੋਗੇ? ਕਿਉਂ ਆਮ ਲੋਕਾਂ ਨੂੰ ਵੀ ਗਿਆਨ ਸ਼ਰਾਰਤ ਕਰ ਹਰ ਪੱਖ ਤੇ ਸ਼ਾਤਰ ਲੋਕ ਹਰ ਵਕਤ ਰਹਿੰਦੇ ਨੇ ਵੀ ਕਿੱਥੋਂ ਅਸੀਂ ਇਹਨੂੰ ਬਾਣੀ ਦੇ ਅਨਰਥ ਕਰ ਸਕਦੇ ਹਾਂ। ਨਿਗਾਹ ਹੀ ਉੱਥੇ ਉਹਨਾਂ ਦੀ, ਅਨਰਥ ਕਰਦੇ ਨੇ, ਸ਼ਾਤਰ ਨੇ ਨਾ। ਹਾਂ,
ਤਿਸ ਕੀ ਸਰਨ ਸਰਬ ਸੁਖ ਪਾਵੈ, ਤਿਸ ਕੇ ਦਰਸ ਸਭ ਪਾਪ ਮਿਟਾਵੈ।
ਤਿਸ ਕੀ ਸ਼ਰਨ, ਉਹਦੀ ਸ਼ਰਨ ਵਿੱਚ ਸਰਬ ਸੁਖ ਪਾਵੈ, ਸਾਰੇ ਸੁੱਖ ਨੇ। ਕਿਹਦੀ ਸ਼ਰਨ ਚ? ਹੁਕਮ ਦੀ ਸ਼ਰਨ ਚ। ਹੁਕਮ ਦੀ ਸ਼ਰਨ ਦੇ ਵਿੱਚ ਹੁਕਮ ਅੰਦਰ ਰਹਿਣ ਚ, ਭਾਣਾ ਮੰਨਣ ਚ ਸਾਰੇ ਸੁੱਖ ਨੇ। ਤਿਸ ਕੀ ਸ਼ਰਨ ਸਰਬ ਸੁਖ ਪਾਵੈ,
ਤਿਸ ਕੇ ਦਰਸ ਸਭ ਪਾਪ ਮਿਟਾਵੈ।
ਤਿਸ ਕਾ ਹੁਕਮ ਦਾ ਦਰਸ਼ਨ ਹੋਇਆ, ਸ਼ਬਦ Guru ਦਾ ਦਰਸ਼ਨ ਹੋਇਆ, ਸਭ ਪਾਪ ਮਿਟਾਵੈ। ਕਲਪਨਾ ਹੁੰਦੀ ਹੋਈ ਨਹੀਂ, ਪਾਪ ਰਹਿੰਦਾ ਹੀ ਨਹੀਂ, ਹੁਕਮ ਉਹ ਰਹਿੰਦਾ ਹੀ ਨਹੀਂ।
ਅਵਰ ਸਿਆਣਪ ਸਗਲੀ ਛਾੜ, ਤਿਸ ਜਨ ਕੀ ਤੂੰ ਸੇਵਾ ਲਾਗ।
ਅਵਰ ਸਿਆਣਪ ਸਗਲੀ ਛਾੜ ਤੇ ਜਨ ਕੀ ਤੂੰ ਸੇਵਾ ਲਾਗ। ਜਿਹੜਾ ਹੁਕਮ ਨਾਲ ਜੁੜਿਆ ਹੋਇਆ, ਹੋਰ ਸਿਆਣਪ ਛੱਡ ਕੇ ਉਹਦੀ ਸੇਵਾ ਲੱਗ ਜਾ। ਜਿਹੇ ਜੀ ਸੇਵਾ ਉਹ ਕਰਦਾ ਹੋਈ ਜੀ ਤੂੰ ਲੱਗ ਜਾ, ਉਹਦੀ ਸੇਵਾ ਨਾ ਲੱਗ। ਉਹਦੀ ਸੇਵਾ 'ਚ ਹੱਥ ਵਟਾ। ਕੋਈ ਬੜਾ ਭਾਈ ਕੰਮ ਕਰਦਾ, ਬਾਕੀ ਜਾਣੇ ਛੋਟੇ ਨੇ। ਕੋਈ ਛੋਟਾ ਬੜਾ ਹੋ ਗਿਆ, ਉਹਦੇ ਹਟਾਉਣ ਲੱਗ ਗਿਆ ਨਾਲ, ਉਹ ਉਹਦੀ ਉਹ ਸੇਵਾ ਕਰਦਾ, ਕੁਛ ਤਾਂ ਉਹਦਾ ਭਾਰ ਹੌਲਾ ਕੀਤਾ ਹੀ। ਉਹਦਾ ਭਾਈ ਇੱਕ ਹੋਰ ਭਾਈ ਹੋ ਗਿਆ ਬੜਾ, ਉਹ ਵੀ ਤੀਆ ਲੱਗ ਗਿਆ ਉਧਰ ਕੰਮ ਚੱਲ ਪਿਆ। ਕਹਿੰਦੇ ਭਾਈ ਹੁਣ ਚਾਰ ਪੰਜ ਭਾਈ ਸੀ, ਪਹਿਲਾਂ ਤਾਂ ਇੱਕੋ ਹੀ ਸੀਗਾ, ਫਿਰ ਦੂਏ ਵੀ ਜਵਾਬ ਗਏ, ਸਾਰੇ ਲਾਇਕ ਸੀ। ਬੜਾ ਜਿਵੇਂ ਕਹਿੰਦਾ ਸੀ ਉਵੇਂ ਸਾਰੇ ਉਹ ਕੰਮ ਲੱਗ ਗਏ, ਬੱਲੇ ਬੱਲੇ ਹੋ ਗਈ ਅੱਜ। ਇੱਦਾਂ ਸੰਗਤ ਜੁੜਦੀ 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 ਪੰਜਵੇਂ ਪਾਤਸ਼ਾਹ ਤੇ ਆ ਕੇ ਕੰਮ ਹੋਇਆ। ਤੇ ਜਦ ਕੀ ਤੂੰ ਸੇਵਾ ਲਾਗ ਦਾ ਮਤਲਬ ਇਹ ਹੈ, ਤਾਂ ਉਹ ਵਿੱਚ ਸੰਗਤ ਆ ਕੇ ਜੁੜੀ ਹੈ। ਉਹੀ ਕੰਮ ਉਹ ਕਰਨ ਲੱਗੇ ਪ੍ਰਚਾਰ ਦਾ, ਕੋਈ ਆਪਣੀ ਸੇਵਾ ਚਲਾਉਣ ਵਾਸਤੇ ਨਹੀਂ ਕਿਤੇ ਗਿਆ ਹੋਇਆ। ਜੋ ਸੇਵਾ ਉਹ ਕਰਦਾ ਉਹੀ ਤੁਸੀਂ ਕਰਨ ਲੱਗ ਜਾਓ, ਜੋ ਕੰਮ ਉਹ ਕਰਦਾ ਤੁਸੀਂ ਲੱਗ ਜਾਓ। ਤੇ ਜਦ ਕੀ ਤੂੰ
ਸੇਵਾ ਲਾਗ।
ਜੇ ਉਹੋ ਜਿਹਾ ਹੀ ਬਣਨਾ ਤਾਂ ਉਹੀ ਕੰਮ ਕਰਨਾ ਪਊ, ਜੇ ਕੁਝ ਹੋਰ ਕਹੇ ਜਾ ਬਣਨਾ, ਜੇ ਉਹ ਤੋਂ ਫਰਕ ਹੋਊ ਤਾਂ ਉਹੋ ਜਿਹਾ ਰੂਪ ਵੀ ਫਰਕ ਵਾਲਾ ਹੋਊ, ਰੰਗ ਵੀ ਫਰਕ ਵਾਲਾ ਹੀ ਬਣੂਗਾ। ਹਾਂ,
ਆਵਣ ਜਾਣ ਨਾ ਹੋਵੀ ਤੇਰਾ, Nanak ਤਿਸ ਜਨ ਕੇ ਪੂਜੋ ਸਭ ਪੈਰਾ।
ਆਵਣ ਜਾਣ ਨਾ ਹੋਵੇ ਤੇਰਾ, ਫਿਰ ਤੇਰਾ ਆਵਣ ਜਾਣ ਨਹੀਂ ਹੋ ਸਕਦਾ। ਜੇ ਤਿਸ ਜਨ ਕੋ ਕੀ ਸੇਵਾ ਲੱਗ ਗਿਆ ਜੋ ਉਹ ਕਰਦਾ, ਫਿਰ ਆਵਣ ਜਾਣ ਨਹੀਂ ਹੋਣਾ ਤੇਰਾ। ਆਵਣ ਜਾਣ ਦੀ ਗਰੰਟੀ ਦੇ। ਜੇ ਉਹ ਆਦਮੀ ਜਿਹੜਾ ਕੰਮ ਕਰਦਾ, ਜੇ ਉਹਦੇ ਵਾਲਾ ਹੀ ਕੰਮ ਤੁਸੀਂ ਸ਼ੁਰੂ ਕਰ ਲਿਆ, ਫਿਰ ਜੰਮਣ ਤੋਂ ਛੁਟਕਾਰਾ ਹੋ ਜਾਊਗਾ।
ਹੁਣ ਇਹ ਉਹਦੇ ਤੇ ਡਿਪੈਂਡ ਕਰਦਾ ਜਿਹਨੇ ਉਹ ਕੰਮ ਕਰਨਾ, ਇਹ ਉਹਤੇ ਡਿਪੈਂਡ ਹੈ। ਇਹ ਤੋਂ ਕੋਈ ਸੌਖਾ ਤਰੀਕਾ ਨਹੀਂ ਹੈ। ਕਿਸੇ ਨੂੰ ਦੇਖ ਕੇ, ਰੋਲ ਮਾਡਲ ਨੂੰ ਦੇਖ ਕੇ ਉਹੋ ਜਿਹਾ ਹੀ ਬਣ ਜਾਣਾ, ਇਹ ਸੌਖਾ ਤਰੀਕਾ। ਇੱਥੇ ਰੋਲ ਮਾਡਲ ਹੈ ਸਾਡੇ ਕੋਲ, ਪੰਜਵੇਂ ਪਾਤਸ਼ਾਹ ਰੋਲ ਮਾਡਲ ਨੇ, ਚੌਥੇ ਪਾਤਸ਼ਾਹ ਰੋਲ ਮਾਡਲ ਸੀ, ਤੀਜੇ ਪਾਤਸ਼ਾਹ ਰੋਲ ਮਾਡਲ ਸੀ, ਦੂਜੇ ਪਾਤਸ਼ਾਹ ਰੋਲ ਮਾਡਲ ਸੀ, Guru Nanak ਦਾ ਰੋਲ ਮਾਡਲ ਸੀ। Nanak ਦਾ ਨਾਮ ਤਾਂ ਚੱਲਦਾ, ਰੋਲ ਮਾਡਲ Nanak ਤੋਂ ਸ਼ੁਰੂ ਹੋਇਆ। ਉਹੀ ਕੰਮ ਲੱਗੇ ਨੇ ਸਾਰੇ Nanak ਵਾਲੇ, ਉਹ ਕੰਮ ਉਹੀ ਲੱਗੇ ਕਿ Nanak ਨੇ ਸਾਰੇ। Nanak ਵਾਲਾ ਕੰਮ ਦੂਏ ਨੇ ਸ਼ੁਰੂ ਕੀਤਾ, Nanak ਤੀਜੇ ਨੇ ਵੀ ਮਹੱਲੇ ਨੇ ਉਹੀ ਕੰਮ ਸ਼ੁਰੂ ਕੀਤਾ। ਇਹ Nanak ਤਾਂ ਕਹਾ ਇਹਨੇ ਕੰਮ ਉਹੀ ਸ਼ੁਰੂ ਕੀਤਾ, ਉਸੇ ਐਂਗਲ ਤੋਂ ਕੀਤਾ। ਦਸਮ ਪਾਤਸ਼ਾਹ ਤੇ ਆ ਕੇ ਐਂਗਲ ਬਦਲਤਾ। ਉਹਨਾਂ ਨੇ ਮੂਰਤੀ ਪੂਜਾ ਨੂੰ ਜ਼ਿਆਦਾ ਰੱਖ ਲਿਆ, ਮਾਤਾ ਰੂਪ ਨੂੰ ਜ਼ਿਆਦਾ ਕੀਤਾ। ਉਹਨਾਂ ਨੇ ਕੁਝ ਹੋਰ ਕੀਤਾ ਫਿਰ ਅੱਗੇ ਆ ਕੇ ਹੋਰ ਕੁਝ ਕੀਤਾ, ਐਕਸਟਰਾ।
ਐਕਸਟਰਾ ਕੀਤਾ।
ਹਾਂਜੀ।
ਆਵਣ ਜਾਣ ਹੋਵੀ ਤੇਰਾ, Nanak ਤਿਸ ਜਨ ਕੇ ਪੂਜੋ ਸਦ ਪੈਰਾ।
ਆਵਣ ਜਾਣ ਨਾ ਹੋਵੇ ਤੇਰਾ, Nanak ਤੇ ਜਨ ਕੇ ਪੂਜੋ ਸਦ ਪੈਰਾ। ਉਹ ਜਿਹੜਾ ਜਨ ਹੈ ਉਹਦੇ ਸਦਾ ਪੈਰ ਪੂਜੋ। ਉਹਦੇ ਜਿਹੜੇ ਪੂਜੋ ਕੀ ਹੈ, ਉਹ ਜਿਹੜਾ ਮਾਰਗ ਹੈ, ਉਹਦੇ ਜਿਹੜਾ ਫੁੱਟਪ੍ਰਿੰਟਸ ਨੇ, ਉਹਨਾਂ ਨੂੰ ਤੁਸੀਂ ਉਹਨਾਂ ਦੇ ਉੱਤੇ ਆਪਣਾ ਤਨ ਮਨ ਧਨ ਹੈ ਜਿਹੜਾ, ਉਹ ਸਮਝ ਲਓ, ਉਸ ਕੰਮ ਨੂੰ, ਉਹਦੇ ਮਾਰਗ ਨੂੰ ਅਰਪਣ ਕਰੋ। ਪੂਜੋ ਸਤ ਪੈਰਾ।